Hallelujah, hallelujah, hallelujah. Thank you, Jesus. Thank you, Father. Hallelujah. ਅੱਜ ਦੇ ਦਿਨ ਦੇ ਲਈ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸੁੰਦਰ ਸਵੇਰ ਦੇ ਲਈ ਪ੍ਰਭੂ ਜੀ, ਜੋ ਅਸੀਂ ਤੁਹਾਡੀ ਹਜ਼ੂਰੀ 'ਚ ਇਕੱਠੇ ਹੋਏ ਹਾਂ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਸੈਨਾ ਯਹੋਵਾ ਪਰਮੇਸ਼ਰ। ਪ੍ਰਭੂ, ਜਿੰਨੇ ਵੀ ਜਿੰਨੇ ਇਸ ਹਜ਼ੂਰੀ 'ਚ ਜੁੜੇ ਨੇ, ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਤੁਹਾਡਾ ਆਤਮਾ ਨੂੰ ਛੂਵੇ, ਤੁਹਾਡਾ ਆਤਮਾ ਨੂੰ ਜੀਵਨ 'ਚ ਕਾਰਜ ਕਰੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ ਖੁਦਾਵੰਦ, ਤੁਹਾਡੇ ਵਿੱਚ ਵਾਧੇ ਜਾਣ ਪ੍ਰਭੂ ਜੀ। ਤੁਹਾਡੇ ਵਚਨ ਨੂੰ ਪੂਰਾ ਕਰਨ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਮੇਰੇ ਰਾਜ ਦੀ ਖੋਜ ਕਰ, ਸੰਸਾਰੀ ਚੀਜ਼ਾਂ ਤੇਰੇ ਮਗਰ ਹੋ ਕੇ ਮਿਲਣਗੀਆਂ। ਸੱਚ ਪ੍ਰਭੂ ਜੀ, ਅਸੀਂ ਤੁਹਾਡੇ ਰਾਜ ਦੀ ਖੋਜ ਕਰੀਏ ਮੇਰੇ ਪਰਮੇਸ਼ਰ ਯਹੋਵਾ, ਮੇਰੇ ਬਾਪ, ਮੇਰੇ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ, ਕੀਤਾ ਕਰਾਇਆ ਜਾਦੂ ਟੂਣਾ ਆਊਟ ਹੋ ਜਾਣ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡੇ ਵਚਨ 'ਚ ਲਿਖਿਆ, ਜਿੰਨੀਆਂ ਜ਼ਬਾਨਾਂ ਤੇਰੇ ਨਿਆਂ ਦੇ ਲਈ, ਜਿੰਨੇ ਹਥਿਆਰ ਤੇਰੀ ਹਾਨੀ ਦੇ ਲਈ ਉੱਠਣਗੇ, ਮੈਂ ਸਭ ਨੂੰ ਕੈਂਸਲ ਕਰਾਂਗਾ। ਪਿਤਾ, ਮੈਂ ਤੁਹਾਡੀ ਰੂਹ ਦੀ ਅੱਗ ਮੰਗਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਖੁਦਾਵੰਦ, ਇਹਨਾਂ ਨੂੰ ਪਵਿੱਤਰ ਆਤਮਾ 'ਚ ਬੜਾਓ ਮੇਰੇ ਪਰਮੇਸ਼ਰ। ਆਪਣੀ ਪ੍ਰਾਰਥਨਾ 'ਚ, ਵਚਨਾਂ 'ਚ ਪਿਤਾ ਪਰਮੇਸ਼ਰ ਨੂੰ ਬੜਾਓ। ਜਬ ਪਿਤਾ ਪਰਮੇਸ਼ਰ ਯਹੋਵਾ ਤੁਸੀਂ ਛੂਵੋ, ਤੁਹਾਡੇ ਸਵਰਗੀ ਦੂਤ ਇਹਨਾਂ ਨੂੰ ਛੂਹਣ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡੇ ਵਚਨ 'ਚ ਲਿਖਿਆ ਮੇਰੇ ਪਿਤਾ, ਧਰਤੀ ਆਕਾਸ਼ ਟਲ ਜਾਏਗਾ, ਪਰ ਤੁਹਾਡੇ ਮੁਖੋਂ ਨਿਕਲਿਆ ਵਚਨ ਨਹੀਂ ਟਲੇਗਾ। ਮੇਰੇ ਪਰਮੇਸ਼ਰ ਯਹੋਵਾ, ਤੁਸੀਂ ਕਿਹਾ ਪ੍ਰਭੂ ਜੀ ਵੀ ਕਿਸੇ ਗੱਲ ਦੀ ਚਿੰਤਾ ਫਿਕਰ ਨਾ ਕਰੋ, ਮੈਂ ਤੁਹਾਡਾ ਪਰਮੇਸ਼ਰ ਤੁਹਾਡੇ ਨਾਲ ਨਾਲ ਚੱਲਦਾ ਵਾਂ, ਮੇਰੀ ਦਇਆ ਸਦਾ ਦੀ। ਮੇਰੇ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਪ੍ਰਭੂ, ਤੁਹਾਡੀ ਦਇਆ ਸਦਾ ਦੀ। ਬੜਾਉਣ ਦੇ ਲਈ ਪ੍ਰਭੂ ਜੀ, ਆਸ਼ੀਸ਼ ਬਰਕਤ ਦੇਣ ਦੇ ਲਈ, ਸਾਨੂੰ ਚਲਾਉਣ ਦੇ ਲਈ ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ thanks ਕਰਦੀ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਪਵਿੱਤਰ ਆਤਮਾ ਨਾਲ ਭਰ ਦਿਓ ਮੇਰੇ ਪਰਮੇਸ਼ਰ। ਇੱਕ ਇੱਕ ਜਿਹਨੇ ਨੂੰ ਪਿਤਾ ਪਰਮੇਸ਼ਰ ਤੁਹਾਡਾ ਆਤਮਾ ਛੂਹ ਲੇ, ਹਰ ਇੱਕ ਬੁਰਾਈ ਇਹਨਾਂ ਦੇ ਜੀਵਨ ਚੋਂ ਖਤਮ ਹੋ ਜਾਏ ਪ੍ਰਭੂ ਜੀ। ਸਾਰੀ ਅੱਛਾਈਆਂ ਜੋ ਪਿਤਾ ਪਰਮੇਸ਼ਰ ਤੁਹਾਡੇ ਵਚਨ 'ਚ ਲਿਖਿਆ, ਉਸ ਤਰ੍ਹਾਂ ਦੇ ਚੱਲਣ ਵਾਲੇ ਬਣ ਜਾਣ। ਛੂਹ ਲਓ ਮੇਰੇ ਪਰਮੇਸ਼ਰ ਯਹੋਵਾ, ਯਹੋਵਾ ਬਾਪ, ਛੂਹ ਲਓ ਮੇਰੇ ਪਿਆਰੇ ਪ੍ਰਭੂ ਜੀ। ਕਿਉਂਕਿ ਤੁਹਾਡੇ ਵਚਨ 'ਚ ਲਿਖਿਆ ਮੇਰੇ ਪਿਆਰੇ ਪ੍ਰਭੂ ਜੀ, ਮੈਂ ਆਪਣਾ ਵਚਨ ਭੇਜ ਕੇ ਚੰਗਿਆਂ ਕਰਦਾ, ਉਹਨਾਂ ਨੂੰ ਤਬਾਹੀ ਤੋਂ ਬਚਾਉਂਦਾ ਵਾਂ। ਹਰ ਇੱਕ ਤਬਾਹੀ ਤੋਂ ਉਹਨਾਂ ਨੂੰ ਤੁਸੀਂ ਬਚਾ ਚੁੱਕੇ ਜੀ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਨੂੰ ਬੜਾਉਣ ਦੇ ਲਈ, ਆਸ਼ੀਸ਼ ਬਰਕਤ ਦੇਣ ਦੇ ਲਈ ਪ੍ਰਭੂ ਜੀ, ਮੈਂ ਤੁਹਾਡਾ thanks ਕਰਦੀ ਹਾਂ ਪ੍ਰਭੂ ਜੀ। ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ, ਤੇਰੀ ਦਇਆ ਸਦਾ ਦੀ।
ਮੇਰੇ ਪਿਤਾ ਪਰਮੇਸ਼ਰ, ਤੇਰਾ ਆਤਮਾ ਇੱਕ ਇੱਕ ਜੀਨੇ ਨੂੰ ਛੂਹ ਲੇ। ਹਰ ਇੱਕ ਰੋਗ, ਬਿਮਾਰੀ, ਸ਼ਰਮਿੰਦਗੀ, ਲੱਜਿਆ ਇਹਨਾਂ ਦੀਆਂ ਬੋੜੀਆਂ ਨੂੰ ਛੱਡ ਕੇ ਆਊਟ ਹੋ ਜੇ। ਛੂਹ ਲਓ ਪ੍ਰਭੂ ਜੀ, ਦਇਆ ਕਰੋ ਪ੍ਰਭੂ, ਤੁਹਾਡੀ ਦਇਆ, ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ ਮੇਰੇ ਪਿਆਰੇ ਪ੍ਰਭੂ ਜੀ। ਜਿੰਨੇ ਵੀ ਜਿੰਨੇ ਖੁਦਾਵੰਦ ਮੇਰੇ ਪਵਿੱਤਰ ਆਤਮਾ ਤੁਹਾਡੇ ਵਿੱਚ ਜੁੜੇ ਨੇ ਪਿਤਾ, ਉਹ ਵੱਧਦੇ ਜਾਣ ਮੇਰੇ ਪਰਮੇਸ਼ਰ। ਤੁਹਾਡਾ ਆਤਮਾ ਉਹਨਾਂ ਨੂੰ ਛੂਹ ਲੇ, ਤੁਹਾਡਾ ਆਤਮਾ ਕਾਰੇ ਕਰੇ ਮੇਰੇ ਪਿਆਰੇ ਪ੍ਰਭੂ ਜੀ। ਪ੍ਰਭੂ, ਤੂੰ ਸੱਚਮੁੱਚ ਦਇਆਵਾਨ ਹੈ ਮੇਰੇ ਪਿਆਰੇ ਪ੍ਰਭੂ ਜੀ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ। ਪਿਤਾ, ਤੁਸੀਂ ਦਇਆ ਦੇ ਸਾਗਰ ਜੀ। ਇੱਕ ਇੱਕ ਜੀਨੇ ਨੂੰ ਛੂਹਿਆ, ਇੱਕ ਇੱਕ ਜੀਨੇ ਦੇ ਜੀਵਨ 'ਚ ਕਾਰੇ ਕੀਤਾ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਦੇ ਗਲਿਆਂ ਨੂੰ ਬਲੈਸ ਕੀਤਾ, ਇਹਨਾਂ ਨੂੰ ਆਸ਼ੀਸ਼ ਬਰਕਤ ਦਿੱਤੀ। ਮੈਂ ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੀ ਹਾਂ। ਜਿੱਦਾਂ ਰਾਤ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਪ੍ਰਭੂ ਜੀ, ਸਵੇਰ ਦਾ ਵੀ ਸਾਰਾ ਸਮਾਂ ਤੁਹਾਡੇ ਯੋਰਾ ਹੱਥਾਂ 'ਚ ਸੌਂਪਦੇ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਤੁਸੀਂ ਕਿਹਾ ਮੇਰੇ ਪਿਆਰੇ ਪ੍ਰਭੂ ਜੀ, ਮੇਰਾ ਧੰਨਵਾਦ ਕਰੋ, ਤਾਰੀਫ ਕਰੋ, ਮੈਂ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਡੇ ਜੀਵਨ ਨੂੰ ਬਦਲ ਚੁੱਕਿਆ, ਤੁਹਾਨੂੰ ਚਮਕਾ ਚੁੱਕਿਆ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ ਪ੍ਰਭੂ ਜੀ। ਜਿੰਦਾ ਲਹੂ ਦੇ ਵਿੱਚ ਤੁਹਾਡੇ ਕਵਰ ਕਰਦੀ ਪਿਤਾ ਸਾਰਿਆਂ ਨੂੰ। ਜਿੰਨੇ ਵੀ ਜਿੰਨੇ ਪਿਤਾ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਸੁਣਨ, ਅੱਗੇ ਤੱਕ ਸ਼ੇਅਰ ਕਰਨ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਆਤਮਾ ਨੂੰ ਛੂਵੇ ਤੇ ਹੀਲ ਕਰੇ ਤੇ ਫ੍ਰੀ ਕਰੇ, ਆਜ਼ਾਦ ਕਰਨ ਮੇਰੇ ਪਿਆਰੇ ਪ੍ਰਭੂ ਜੀ। ਵੱਡੀਆਂ ਟੈਸਟਮਨੀਆਂ ਨਾਲ ਖੜੇ ਹੋਣ ਪ੍ਰਭੂ ਜੀ। ਪ੍ਰਭੂ, ਇਹਨਾਂ ਨੂੰ ਉੱਤਮ ਟੈਸਟਮਨੀ ਨਾਲ ਖੜਿਆ ਕਰਨ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦੀ, ਤਾਰੀਫ ਕਰਦੀ ਹਾਂ ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। God bless you all. ਖੁਦਾ ਦਾ ਆਤਮਾ ਤੁਹਾਡੇ ਜੀਵਨ 'ਚ ਕਾਰਜ ਕਰ ਚੁੱਕਿਆ, ਤੁਸੀਂ ਉੱਤਮ ਟੈਸਟਮਨੀ ਨਾਲ ਖੜੇ ਹੋ।